ਗੁਰੂ ਵਾਲਾ ਬਣੀਏ ਜੀ, ਇੱਕ ਪੰਜਾਬ ਦਾ ਬੜਾ ਗੰਭੀਰ ਮੁੱਦਾ ਸੋਸ਼ਲ ਮੀਡੀਆ ਤੇ ਹੁਣ ਚੱਲ ਰਿਹਾ ਹੈ। ਬਾਕੀ ਸਾਰੇ ਮੁੱਦੇ ਆ ਜਿਹੜੇ ਪੰਜਾਬ ਦੇ ਉਹ ਫਿੱਕੇ ਨੇ, ਤਾਂ ਬੜਾ ਸੀਰੀਅਸ ਮੁੱਦਾ ਹੈ। ਤਾਂ ਐਮ ਐਲ ਏ ਸਾਹਿਬਾਨਾਂ ਨੂੰ ਵੀ ਬੇਨਤੀ ਹੈ, ਇਸ ਮੁੱਦੇ ਨੂੰ ਵਿਧਾਨ ਸਭਾ ਦੇ ਵਿੱਚ ਰੱਖਿਆ ਜਾਵੇ, ਤਾਂ ਜੋ ਪੰਜਾਬ ਦਾ ਨੁਕਸਾਨ ਨਾ ਹੋਵੇ, ਤਾਂ ਜੋ ਕਿਸੇ ਚੈਨਲ ਦੀ ਟੀ ਆਰ ਪੀ ਜਿਹੜੀ ਨਾ ਘਟੇ। ਤਾਂ ਇਹ ਤੇ ਵਿਅੰਗਮਈ ਰਚਨਾ ਹੈ, ਬਾਕੀ ਗੱਲਾਂ ਬਾਅਦ ਚ। ਕਹਿੰਦਾ, ਮਾਨਸਿਕ ਤੌਰ ਤੇ ਬਿਮਾਰ ਹੋਏ, ਹੋਰ ਨਾ ਕੁਝ ਸੁੱਝੇ, ਅੱਖੋਂ ਓਹਲੇ ਪੰਜਾਬ ਹੋਇਆ, ਚੱਕੀ ਫਿਰਦੇ ਪ੍ਰਵਾਸੀ ਦੇ ਮੁੱਦੇ। ਇਹ ਗੱਲ ਕਰਦਾ ਸਿੱਖਿਆ ਦੀ, ਦਸ ਹਜ਼ਾਰ ਪੋਡਕਾਸਟ ਦਾ ਮੰਗਦਾ ਏ। ਬੇਸ਼ਰਮਾਂ ਦਾ ਬੇਸ਼ਰਮ ਅੱਗੇ ਵਾਲਾ, ਫੜ ਮਾਈਕ ਅੱਗੇ ਉਸ ਦੇ ਖੰਘਦਾ ਏ। ਕਦੋਂ ਕੋਈ ਮੌਕਾ ਮਿਲੇ, ਸਭ ਖਿੱਚੀ ਰੱਖਦੇ ਤਿਆਰੀ, ਆਪ ਪੋਡਕਾਸਟ ਤੋਂ ਕਰਨ ਕਮਾਈ, ਮੰਗ ਲਏ ਉਹਨੇ ਤਾਂ ਪੈ ਗਈ ਬਿਮਾਰੀ। ਵਿਊਜ਼ ਨਾਲ ਬਸ ਮਤਲਬ ਕਈਆਂ ਦਾ, ਦੇਖ ਟੀ ਆਰ ਪੀ ਸਿਖਰ ਚੜਾਉਂਦੇ। ਗੁਰੂ ਵਾਲਾ ਬਣੀਏ ਜੀ, ਗੁਰੂ ਵਾਲਾ ਬਣੀਏ ਜੀ, ਘਰ ਆ ਕਰਦੇ ਇੰਟਰਵਿਊ, ਮੋਟੇ ਪੈਸੇ ਕਮਾਉਂਦੇ। ਘਰ ਆ ਕਰਦੇ ਇੰਟਰਵਿਊ, ਮੋਟੇ ਪੈਸੇ ਕਮਾਉਂਦੇ। ਤਾਂ ਸੋਸ਼ਲ ਮੀਡੀਆ ਅਕਾਊਂਟ ਨੇ, ਚਾਹੇ ਉਹ ਫੇਸਬੁੱਕ ਹੈ, ਚਾਹੇ ਉਹ YouTube ਹੈ, ਚਾਹੇ ਉਹ Instagram ਹੈ। Instagram ਤੇ ਐਡ ਨਹੀਂ ਆਉਂਦੀ, Instagram ਤੇ ਕਮਾਈ ਹੁੰਦੀ ਆ ਸਟੋਰੀਆਂ ਦੀ, ਉਹ ਤਾਂ ਇੱਕ ਪਾਸੇ ਰਹਿ ਗਿਆ। ਫੇਸਬੁੱਕ, YouTube ਤੇ ਐਡ ਆਉਂਦੀ ਹੈ, ਜਿਹਨੂੰ ਮੋਨੀਟਾਈਜੇਸ਼ਨ ਕਹਿੰਦੇ ਆ। ਹਰੇਕ ਬੰਦਾ ਮਿਹਨਤ ਕਰਦਾ ਹੈ, ਫੇਸਬੁੱਕ ਦੀਆਂ, YouTube ਦੀਆਂ ਜੋ ਸ਼ਰਤਾਂ ਨੇ ਉਹ ਪੂਰੀਆਂ ਕਰਦਾ ਹੈ, ਫਿਰ YouTube Facebook verify ਕਰਦੀ ਹੈ ਉਹਦੇ ਚੈਨਲ ਨੂੰ ਕਿ ਇਹ ਬਾਕੀ ਐਲੀਜੀਬਲ ਹੈਗਾ, ਜੋ ਜੋ ਮੇਰੇ ਰੂਲ ਨੇ ਉਹਨੂੰ ਫੋਲੋ ਕਰਦਾ, ਫਿਰ ਕਿਤੇ ਜਾ ਕੇ ਐਡ ਮਿਲਦੀ ਹੈ, ਜਿਹਨੂੰ ਮੋਨੀਟਾਈਜੇਸ਼ਨ ਕਹਿੰਦੇ ਆ। ਤਾਂ ਹੁਣ ਬੜਾ ਗੰਭੀਰ ਮੁੱਦਾ ਜਿਹੜਾ ਇਹ ਪੰਜਾਬ ਦਾ ਚੱਲ ਰਿਹਾ ਹੈ, ਲੈਂਡ ਪੂਲਿੰਗ ਤੋਂ ਵੀ ਵੱਧ ਗੰਭੀਰ ਹੈ, ਬੇਰੁਜ਼ਗਾਰੀ ਤੋਂ ਵੀ ਵੱਧ ਗੰਭੀਰ ਹੈ, ਚਿੱਟੇ ਦੀ ਵਿਕਰੀ ਤੋਂ ਵੀ ਵੱਧ ਗੰਭੀਰ ਹੈ, ਬਹੁਤ ਜ਼ਿਆਦਾ ਗੰਭੀਰ ਮੁੱਦਾ ਹੈ। ਅੱਧ ਤੋਂ ਵੱਧ ਸੱਤਰ ਪਰਸੈਂਟ ਸੋਸ਼ਲ ਮੀਡੀਆ ਦਾ ਇਹ 'ਤੇ ਜ਼ੋਰ ਲੱਗਿਆ ਹੋਇਆ। ਹਰੇਕ ਜਾ ਕੇ ਉਹਦੇ ਮੂੰਹ 'ਚ ਮਾਈਕ ਥੁੰਨ ਦਿੰਦਾ ਹੈ ਦਿਹਾੜੀਦਾਰ ਬੰਦੇ ਦੇ, ਤਾਂ ਦਸ ਹਜ਼ਾਰ ਮੰਗ ਲਏ, ਤਾਂ ਦਸ ਹਜ਼ਾਰ ਮੰਗ ਲਏ। ਕੋਈ ਫੋਟੋਆਂ ਪਾ ਕੇ ਪੈਸੇ ਕਮਾਈ ਜਾਂਦਾ ਹੈ, ਕੋਈ ਰੀਲਾਂ ਪਾ ਕੇ ਪੈਸੇ ਕਮਾਈ ਜਾਂਦਾ ਹੈ, ਕੋਈ ਵੱਡੀ ਵੀਡੀਓ ਪਾ ਕੇ ਪੈਸੇ ਕਮਾਈ ਜਾਂਦਾ, ਕੋਈ ਲਾਈਵ ਚਲਾ ਕੇ ਵੀਡੀਓ ਪਾਈ ਜਾਂਦਾ ਹੈ, ਕੋਈ ਆਡੀਓ ਸੁਣਾ ਕੇ ਵੀਡੀਓ ਪਾਈ ਜਾਂਦਾ ਹੈ, ਤੇ ਸਾਰਿਆਂ ਤੋਂ ਕਮਾਈ ਹੋ ਰਹੀ ਹੈ। ਉਹਦੇ ਦਸ ਹਜ਼ਾਰ ਚੁੱਭ ਗਏ। ਉਹਨੂੰ ਵਾਇਰਲ ਕਿਹਨੇ ਕੀਤਾ? ਲੋਕਾਂ ਨੇ। ਉਹਨੂੰ ਪਸੰਦ ਕਿਹਨੇ ਕੀਤਾ? ਲੋਕਾਂ ਨੇ। ਉਹਨੂੰ ਅੱਖਾਂ ਤੇ ਪਲਕਾਂ ਤੇ ਕਿਹਨੇ ਬਿਠਾਇਆ, ਸਿਖਰਾਂ ਤੇ ਕਿਹਨੇ ਚੜਾਇਆ? ਲੋਕਾਂ ਨੇ। ਉਹ ਆਪਦਾ ਕੰਮ ਕਰੀ ਜਾਂਦਾ, ਕੰਮ ਕਰਦੇ ਨੇ ਵੀਡੀਓ ਪਾਈ ਜਾਂਦਾ। ਸਿੱਖੀ ਦੀ ਗੱਲ ਕਰਦਾ ਹੈ, ਅੰਮ੍ਰਿਤ ਛਕ ਲਿਆ, ਕੋਈ ਮਾੜਾ ਨਹੀਂ ਕੀਤਾ। ਸਿੱਖ ਧਰਮ ਨਾਲ ਜੁੜ ਗਿਆ, ਕੋਈ ਮਾੜਾ ਨਹੀਂ ਕੀਤਾ। ਉਹਦੀ ਫੇਸ ਵੈਲਿਊ ਹੋ ਗਈ, ਮਹਿੰਗੀਆਂ ਮਹਿੰਗੀਆਂ ਕਾਰਾਂ ਦੀ ਐਡ ਉਹਨੇ ਕਰਤੀ, ਕਿਤੇ ਕਿਹੜੀ ਕਰੋੜਾਂ ਦੀ ਕਾਰ 'ਚ ਖੜਾ ਹੈ, ਕਿਤੇ ਕਿਹੜੀ 'ਚ ਖੜਾ, ਆਪਾਂ ਦੇਖੀ ਹੈ। ਜਦੋਂ ਉਹਨੂੰ ਪਤਾ ਲੱਗ ਗਿਆ ਵੀ ਮੇਰੇ ਨਾਲ ਤਾਂ ਇੰਨੀ ਵੀਡੀਓ ਚੱਲਦੀ ਹੈ, ਉਹਨੇ ਦਸ ਹਜ਼ਾਰ ਮੰਗ ਲਿਆ। ਦਿਹਾੜੀਦਾਰ ਬੰਦਾ, ਵੈਲਿਊ ਫੇਸ ਵੈਲਿਊ ਹੋ ਗਈ, ਲੋਕਾਂ ਨੂੰ ਪਤਾ ਲੱਗ ਗਿਆ ਵੀ ਗੁਰੂ ਵਾਲੇ ਬਣੀਏ ਜੀ ਕੌਣ ਹੈ ਇਹ।
ਤੇ ਜਦੋਂ ਦਸ ਹਜ਼ਾਰ ਮੰਗ ਲਿਆ ਤਾਂ ਉਹਦੀ ਆਡੀਓ ਪਾਤੀ, ਕਹਿੰਦੇ ਜੀ ਇਹ ਤਾਂ ਸਿੱਖਿਆ ਦੀਆਂ ਗੱਲਾਂ ਕਰਦਾ ਤੇ ਪੈਸੇ ਮੰਗਦਾ। ਭਾਈ ਤੁਸੀਂ ਹੁਣ ਤੱਕ ਉਹਦੀ ਇੰਟਰਵਿਊ ਕੀਤੀਆਂ ਨੇ, ਤੁਸੀਂ ਨਹੀਂ ਕਮਾਈ ਕਰੀ। ਹਰੇਕ ਪੇਜ ਤੇ, ਹਰੇਕ ਚੈਨਲ ਤੇ ਐਡ ਆਉਂਦੀ ਹੈ। ਹੁਣ ਪੁਰਾਣੀਆਂ ਉਹਦੀਆਂ ਇੰਟਰਵਿਊ ਕੱਢ ਲਿਓ, ਲੋਕ ਪਾਈ ਦੇਣਗੇ, ਲੋਕ ਸਭ ਜਾਣਦੇ ਆ ਕੌਣ ਸੱਚਾ ਕੌਣ ਝੂਠਾ ਹੈ। ਕਮੈਂਟਾਂ ਦੇ ਵਿੱਚ ਦੇਖ ਲਿਓ ਕੀ ਰਿਪਲਾਈ ਦਿੰਦੇ ਆ। ਅਸੀਂ ਤਾਂ ਕਮਾਈ ਕਰ ਲਈਏ, ਜੇ ਉਹਨੇ ਪੋਡਕਾਸਟ ਦਾ ਦਸ ਹਜ਼ਾਰ ਮੰਗ ਲਿਆ ਤਾਂ ਕਹਿੰਦੇ ਜੀ ਤਾਂ ਪੈਸੇ ਮੰਗਦਾ, ਇਹ ਤਾਂ ਫਲਾਨਾ ਹੈ ਜੀ, ਇਹ ਤਾਂ ਐਂ ਜੀ, ਇਹ ਤਾਂ ਐਂ ਗੱਲਾਂ ਕਰਦਾ। ਗੱਲਾਂ ਤਾਂ ਨੜਿਨਵੇਂ ਪਰਸੈਂਟ ਲੋਕ ਐਂ ਕਰਦੇ ਨੇ, ਉਹ ਕੀ ਕਮਾਈ ਨਹੀਂ ਕਰਦੇ। ਹਰੇਕ ਬੰਦਾ ਕਮਾਈ ਨੂੰ ਤੁਰਿਆ ਫਿਰਦਾ ਹੈ, ਸਾਰਾ ਦਿਨ ਸੋਸ਼ਲ ਮੀਡੀਆ ਤੇ ਮਿਹਨਤ ਕਰਦਾ ਹੈ ਕਮਾਈ ਵਾਸਤੇ। ਮੋਨੀਟਾਈਜੇਸ਼ਨ ਬੰਦ ਕਰ ਦਿਓ, ਲੈ ਪਾ ਲਓ, ਕੋਈ ਕੋਈ ਨਹੀਂ ਪਾਉਂਦਾ ਵੀਡੀਓ, ਸਾਰਾ ਸੋਸ਼ਲ ਮੀਡੀਆ ਖਤਮ, ਕੋਈ ਨਹੀਂ ਪਾਉਂਦਾ, ਨਾ ਕੋਈ ਕਿਸੇ ਦੀ ਇੰਟਰਵਿਊ ਲਵੇ, ਟਾਵੇਂ ਟਾਵੇਂ ਰਹਿ ਜਾਣਗੇ। ਸਾਰਾ ਚੱਕਰ ਹੈ ਮੋਨੀਟਾਈਜੇਸ਼ਨ ਦਾ, ਸਾਰਾ ਚੱਕਰ ਹੈ ਐਡ ਦਾ। ਇੱਕ ਤਾਂ ਇਹ ਕਮਾਈ ਹੋ ਗਈ ਜਿਹੜੀ ਆਪਾਂ ਨੂੰ ਫੇਸਬੁੱਕ ਦਿੰਦੀ ਹੈ। ਦੂਜੀ ਕਮਾਈ ਇਹ ਤੇ ਕੀ ਹੈ? ਆ ਜਿਹੜੇ ਵੱਡੀਆਂ ਵੱਡੀਆਂ ਗੱਲਾਂ ਕਰਦੇ ਆ, ਇਹਨਾਂ ਥੱਲੇ ਐਡ ਪਤਾ ਕਿਹੋ ਜਿਹੀ ਚੱਲਦੀ ਹੈ? ਵਸ਼ੀਕਰਨ ਦੇ ਮਾਹਰ, ਥੱਲੇ ਪੱਟੀ ਆਉਂਦੀ ਹੁੰਦੀ ਹੈ, ਕਾਲੇ ਜਾਦੂ ਦੇ ਮਾਹਰ, ਖੋਇਆ ਹੋਇਆ ਪਿਆਰ ਵਾਪਸ ਪਾਓ, ਪਤੀ ਪਤਨੀ ਦੇ ਵਿੱਚ ਅਣਬਣ, ਘਰ ਦੇ ਵਿੱਚ ਪਿਆਰ ਨਹੀਂ ਹੈਗਾ ਤਾਂ ਪਿਆਰ ਕਿਵੇਂ ਲਿਆਉਣਾ, ਪਤਾ ਨਹੀਂ ਕੀ ਕੁਝ ਲਿਖਿਆ ਪਿਆ ਹੁੰਦਾ। ਤਾਂ ਉਹ ਐਡਾਂ ਚੰਗੀਆਂ ਨੇ? ਉਹ ਕਿਹੜੀ ਸਿੱਖਿਆ ਦੇ ਰਹੇ ਹੋ ਤੁਸੀਂ? ਉਹ ਐਡ ਦਾ ਰੇਟ ਹਜ਼ਾਰਾਂ 'ਚ ਹੈ, ਜਿੱਡਾ ਵੱਡਾ ਚੈਨਲ ਉਨਾ ਉਹਦਾ ਰੇਟ ਹੈ, ਤੀਹ ਤੀਹ ਹਜ਼ਾਰ ਤੱਕ ਇੱਕ ਮਹੀਨੇ ਦਾ ਉਹ ਐਡ ਦਾ ਵਗ ਜਾਂਦਾ ਹੈ। ਡੀਲ ਹੁੰਦੀ ਹੁੰਦੀ ਹੈ ਵੀ ਤਾਂ ਆਪਦੀ ਵੀਡੀਓ ਦੇ ਵਿੱਚ ਜੋ ਵੀ ਤੂੰ ਅਪਲੋਡ ਕਰੇਗਾ ਮਹੀਨੇ 'ਚ ਇੰਨੀਆਂ ਸਾਡੀਆਂ ਐਡਾਂ ਲਾਉਣੀਆਂ ਨੇ। ਉਹ ਐਡਾਂ ਚੰਗੀਆਂ ਨੇ? ਆ ਹੁਣ ਆਹ ਵੀਡੀਓ ਦੇਖਣ ਬਾਅਦ ਕੋਈ ਨਿਊਜ਼ ਚੈਨਲ ਆਊਗਾ, ਬਾਹਲਿਆਂ ਤੇ ਇਹ ਲੱਗੀ ਹੋਊਗੀ, ਕੋਈ ਕੋਈ ਜਾਗਦੀ ਜ਼ਮੀਰ ਵਾਲਾ ਚੈਨਲ ਹੋਊਗਾ ਜਿਹਤੇ ਆ ਵਸ਼ੀਕਰਨ ਵਾਲੀ, ਕਾਲੇ ਜਾਦੂ ਦੇ ਮਾਹਰ ਵਾਲੀ, ਪਤਾ ਨਹੀਂ ਫਲਾਨਾ ਬਾਬਾ, ਧਮਕਾ ਬਾਬਾ, ਬਾਹਲਾ ਕਹਿੰਦੇ ਵੀਜ਼ਾ ਲਵਾਉਂਦਾ ਬਾਬਾ, ਉਹ ਐਡਾਂ ਪਾ ਪਾ ਕੇ ਗੁੰਮਰਾਹ ਕਰੀ ਜਾਂਦੇ ਨੇ। ਉਹਦੇ ਨਾਲੋਂ ਤਾਂ ਇਹ ਪ੍ਰਵਾਸੀ ਚੰਗਾ, ਇਹਨੇ ਤਾਂ ਆਪਦੀ ਮਿਹਨਤ ਹੀ ਮੰਗੀ ਹੈ, ਦਸ ਹਜ਼ਾਰ ਹੀ ਮੰਗਿਆ ਕਿ ਕਰੋੜ ਮੰਗ ਲਿਆ। ਤੇ ਅਸਾਂ ਤੇ ਅੱਛਾ ਅਸੀਂ ਆਪ ਮੋਨੀਟਾਈਜੇਸ਼ਨ ਔਨ ਕੀਤੀ ਹੈ, ਉਹਦੀਆਂ ਵੀਡੀਓ ਪਾ ਪਾ ਕੇ ਕਮਾਈ ਕਰੀ ਜਾਂਦੇ ਆ ਹਜ਼ਾਰਾਂ ਲੱਖਾਂ ਦੀ। ਉਹਨੇ ਮੰਗ ਲਏ ਤਾਂ ਸਾਡੇ ਚੁੱਭ ਗਏ, ਮੁੱਦਾ ਬਣਾਤਾ, ਸੀਰੀਅਸ ਮੁੱਦਾ। ਤਾਂ ਬੇਨਤੀ ਹੈ ਐਮ ਐਲ ਏ ਸਾਹਿਬਾਨਾਂ ਨੂੰ, ਵਿਧਾਨ ਸਭਾ 'ਚ ਉਠਾਇਓ ਜੀ ਵੀ ਭਾਈ ਪ੍ਰਵਾਸੀ ਬੰਦੇ ਨੇ ਜਿਹੜਾ ਸਿੱਖ ਧਰਮ ਅਪਣਾ ਚੁੱਕਿਆ, ਕੇਸਧਾਰੀ ਹੈ, ਉਹਨੇ ਦਸ ਹਜ਼ਾਰ ਰੁਪਏ ਮੰਗ ਲਿਆ, ਉਹਨੂੰ ਕੋਈ ਸਜ਼ਾ ਸੁਜ਼ਾ ਦਿਓ। ਉਹ ਤਾਂ ਜੀ ਸਿੱਖਿਆ ਦਿੰਦਾ ਸੀ, ਉਹਨੇ ਐਂ ਕਿਵੇਂ ਮੰਗ ਲਏ? ਸਾਰੀ ਖੇਡ ਪੈਸੇ ਦੀ ਹੈ, ਮਿਹਨਤ ਕਰਕੇ ਕਮਾਓ। ਸੋਸ਼ਲ ਮੀਡੀਆ ਜਿਹੜਾ ਚੱਲਦਾ ਹੈ, ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਕਿਸੇ ਨੂੰ ਗੁੰਮਰਾਹ ਨਾ ਕਰੋ, ਕੋਈ ਫੇਕ ਕੋਈ ਗਲਤ ਨਿਊਜ਼ ਨਾ ਪਾਓ।
ਕੋਈ ਪੁੱਠੇ ਪਾਸੇ ਲਿਜਾਣ ਵਾਲੀ ਸੇਧ ਨਾ ਦਿਓ, ਇਹੋ ਜਿਹਾ ਕੰਟੈਂਟ ਨਾ ਪਾਓ, ਮਿਹਨਤ ਕਰੋ। ਸੋਸ਼ਲ ਮੀਡੀਆ ਚਾਹੇ ਫੇਸਬੁੱਕ ਹੈ, ਚਾਹੇ YouTube ਹੈ, ਚਾਹੇ Instagram ਹੈ, ਇਹਦੀਆਂ ਸ਼ਰਤਾਂ ਪੂਰੀਆਂ ਕਰੋ, ਇਹਦੇ ਰੂਲ ਹਿਸਾਬ ਨਾਲ ਚੱਲੋ, ਸਹੀ ਕੰਟੈਂਟ ਦਿਓ, ਕੋਈ ਲੋਕਾਂ ਨੂੰ ਸਿੱਖਿਆ ਮਿਲੇ, ਚਾਰ ਬੰਦੇ ਜੁੜਨ, ਨੈਗੇਟਿਵਿਟੀ ਨਾ ਫੈਲਾਓ, ਕਿੰਨੀ ਮਰਜ਼ੀ ਕਮਾਈ ਕਰ ਲਓ। ਪਰ ਆਹ ਇੱਕ ਜਾਣ ਕੇ ਮੁੱਦਾ ਜਿਹਾ ਬਣਾ ਦਿੱਤਾ ਜਾਂਦਾ, ਉਹੋ ਜਿਹੇ ਸ਼ੇਅਰ ਕਰਨ ਵਾਲੇ ਹੁੰਦੇ ਆ, ਉਹੋ ਜਿਹੇ ਵਿੱਚ ਕਮੈਂਟ ਕਰਨ ਵਾਲੇ ਹੁੰਦੇ ਆ। ਜਦੋਂ ਇਹ ਮੁੱਦਾ ਜਾਣ ਕੇ ਲਿਆਂਦਾ ਜਾਂਦਾ ਜਾਂ ਉਠਾਇਆ ਜਾਂਦਾ, ਸ਼ਰਾਰਤ ਕੀਤੀ ਜਾਂਦੀ ਹੈ, ਤਾਂ ਲੋਕ ਇਹਨਾਂ ਭੜਕਦੇ ਆ। ਪੰਜਾਹ ਪਰਸੈਂਟ ਲੋਕ ਕੋਈ ਮਰਜ਼ੀ ਪੋਸਟ ਹੋਵੇ ਪੱਖ 'ਚ ਹੋਣਗੇ, ਪੰਜਾਹ ਪਰਸੈਂਟ ਉਲਟ ਹੋਣਗੇ। ਜਿੰਨੇ ਉਹ ਵੀਡੀਓ ਨੀਚੇ ਕਮੈਂਟ ਹੋਈ ਜਾਣਗੇ, ਸਕਰੋਲ ਹੋਈ ਜਾਣਗੇ, ਫੇਸਬੁੱਕ ਦੇਖੂ ਵੀ ਆਹ ਲੋਕ ਵੱਧ ਇੰਟਰਸਟ ਲੈਂਦੇ ਆ ਇਹ ਵੀਡੀਓ ਦੇ ਵਿੱਚ, ਇੰਨੀ ਇਸ ਤੇ ਐਕਟੀਵਿਟੀ ਹੋ ਰਹੀ ਹੈ, ਆਹ ਲੋਕ ਇਹਨੂੰ ਸ਼ੇਅਰ ਕਰ ਰਹੇ ਆ, ਤਾਂ ਉਹ ਉਸ ਵੀਡੀਓ ਨੂੰ ਹਾਈਲਾਈਟ ਕਰ ਦਿੰਦੀ ਹੈ, ਉਹ ਸਾਰਿਆਂ ਸਾਹਮਣੇ ਧਰ ਦਿੰਦੀ ਹੈ। ਜਿਵੇਂ ਆਪਾਂ ਪੈਸੇ ਲਾ ਕੇ ਪ੍ਰਮੋਸ਼ਨ ਲਾਉਂਦੇ ਹਾਂ, ਬੂਸਟ ਰੋਜ਼ ਲਾਉਣੇ ਹੁੰਦੇ ਆ ਵੀ ਇੰਨੇ ਪੈਸੇ 'ਚ ਇੰਨੇ ਵਿਊ, ਇੰਨੇ ਸਬਸਕ੍ਰਾਈਬਰ, ਇੰਨੇ ਬੰਦਿਆਂ ਤੱਕ ਤੇਰੀ ਵੀਡੀਓ ਵਾਇਰਲ ਹੋਊ, ਕਿਹੜੀ ਕਿਹੜੀ ਕੰਟਰੀ ਵਾਲਿਆਂ ਨੂੰ ਤਾਂ ਵੀਡੀਓ ਦਿਖਾਉਣੀ ਹੈ, ਇਹਨੂੰ ਬੂਸਟ ਕਹਿੰਦੇ ਆ, ਇਹ 'ਤੇ ਪੈਸੇ ਲੱਗਦੇ ਹੁੰਦੇ ਆ। ਉਹ ਕੰਮ ਫਿਰ ਫੇਸਬੁੱਕ ਫ੍ਰੀ ਕਰ ਦਿੰਦੀ ਹੈ। ਤਾਂ ਇੱਕ ਥੰਬਨੇਲ ਬਣਾ ਕੇ, ਉੱਤੇ ਚਾਰ ਲਾਈਨਾਂ ਲਿਖ ਕੇ, ਪ੍ਰਵਾਸੀ ਦੀ ਫੋਟੋ ਲਾ ਕੇ, ਇੱਕ ਬੇਤੁਕਾ ਮੁੱਦਾ ਬਣਾ ਕੇ, ਪੂਰਾ ਭੜਕਾਊ ਜਾਂ ਪਿੱਛੇ ਮਿਊਜ਼ਿਕ ਲਾ ਕੇ, ਛੋਟੀਆਂ ਛੋਟੀਆਂ ਸਟਾਰਟਿੰਗ ਦੇ ਵਿੱਚ ਕਲਿੱਪਾਂ ਲਾ ਕੇ, ਉਹਨਾਂ ਨੂੰ ਬਾਈਟ ਕਰਕੇ ਡੂੰ ਐ ਨਹੀਂ ਕਰਦੀ ਹੁੰਦੀ ਹੈ, ਉਹ ਸਸਪੈਂਸ ਪਾਇਆ ਜਾਂਦਾ। ਆਪਣੇ ਲੋਕ ਇੰਨਾ ਕਿੱਥੇ ਸੋਚਦੇ ਵੀ ਯਾਰ ਇਹ ਕਿੱਡਾ ਕੁ ਵੱਡਾ ਮੁੱਦਾ ਹੈ, ਅਗਲੇ ਦੀ ਫੇਸ ਵੈਲਿਊ, ਅਗਲੇ ਨੇ ਪੈਸੇ ਮੰਗ ਲਏ, ਤੁਸੀਂ ਨਾ ਕਰੋ ਪੋਡਕਾਸਟ, ਜਾਂ ਫਿਰ ਜੇ ਇੰਨੀ ਜਾਗਦੀ ਜ਼ਮੀਰ ਵਾਲਿਓ ਉਹਦੀ ਇੰਟਰਵਿਊ ਕਰ ਲਓ, ਮੋਨੀਟਾਈਜੇਸ਼ਨ ਔਨ ਨਾ ਕਰੋ, ਤੁਸੀਂ ਵੀ ਫ੍ਰੀ ਸੇਵਾ ਨਿਭਾ ਦਿਓ, ਫਿਰ ਦੇਖਦੇ ਹਾਂ ਕਿੰਨੇ ਕੁ ਨਿਭਾਉਣਗੇ। ਉਹਨੂੰ ਪਤਾ ਹੈ ਵੀ ਇਹ ਬੰਦਾ ਫੇਸ ਵੈਲਿਊ ਵਾਲਾ ਅੱਜ ਦੀ ਘੜੀ ਚੱਲ ਰਿਹਾ। ਸੋਨੂ ਸੀਤੋ ਵਾਲੇ ਨਾਲ ਕੀ ਹੋਇਆ, ਉਹ ਤੋਂ ਕਿੰਨੇ ਲੋਕਾਂ ਨੇ ਕਮਾਈ ਕਰ ਲਈ, ਕਿੰਨੇ ਸਧਾਰਨ ਬੰਦੇ ਫੜੇ ਜਾਂਦੇ ਆ ਸੋਸ਼ਲ ਮੀਡੀਆ ਤੇ, ਉਹਨਾਂ ਤੋਂ ਕਮਾਈ ਕਰੀ ਜਾਂਦੀ ਹੈ। ਇਹ ਸਾਰੇ ਬੰਦੇ, ਇਹ ਸਾਰੇ ਲੋਕ ਇਹਨਾਂ ਦੀ ਗੱਲਾਂ ਨੂੰ ਨਹੀਂ ਸਮਝਦੇ। ਤਾਂ ਇਹ ਸੋਸ਼ਲ ਮੀਡੀਆ ਤਾਜ਼ਾ ਮੁੱਦਾ ਫੜਿਆ ਜਾਂਦਾ ਹੈ। ਪੰਜਾਬ ਦੇ ਕਿੰਨੇ ਮੁੱਦੇ ਆ, ਲੈਂਡ ਪੂਲਿੰਗ ਦਾ ਮੁੱਦਾ ਹੈ, ਬੇਰੁਜ਼ਗਾਰੀ ਦਾ ਹੈ, ਆਹ ਝੋਟੇ ਹੋਰੀ ਰੋਜ਼ ਕਰਲਾਈ ਜਾਂਦੇ ਆ ਵੀ ਇੱਥੇ ਮੁੰਡਾ ਮਰ ਗਿਆ, ਸਰਿੰਜ ਰਹਿ ਗਈ, ਇਹ ਤੇ ਕਿੰਨੇ ਕੁ ਵੀਡੀਓ ਸ਼ੇਅਰ ਹੋ ਜਾਂਦੀ ਹੈ ਤੇ ਬੰਦਾ ਡਰ ਜਾਂਦਾ ਵਾਲਾ ਕਹਿੰਦਾ ਉਹੀ ਗੱਲ ਆ, ਆਪਾਂ ਕੀ ਲੈਣਾ, ਬਿਮਾਰੀ ਆ ਹੈ। ਤਾਂ ਆਹ ਸੋਸ਼ਲ ਮੀਡੀਆ ਤੇ ਮੁੱਦਾ ਹੈ। ਜਦੋਂ ਆਹ ਵੀਡੀਓ ਸਾਹਮਣੇ ਆਈ ਸੀ, ਮੈਂ ਚਲੋ ਵਿਅੰਗਮਈ ਕਵਿਤਾ ਜਰੀਏ ਆਪਣੇ ਵਿਚਾਰ ਰੱਖ ਲੈਂਦੇ ਹਾਂ। ਤਾਂ ਆਹ ਚੀਜ਼ ਹੈ ਸਾਰੀ, ਆਹ ਕਹਾਣੀ ਹੈ। ਊਈਂ ਪਤੰਗੇ ਦੀ ਲਾਟ ਬਣਾਤੀ ਪਤੰਦਰਾਂ ਨੇ ਵੀ ਇਹ ਕਿੱਡਾ ਕੁ ਮੁੱਦਾ ਹੈ, ਉਹਦੇ ਗਲ ਪੈ ਗਏ। ਉਹ ਕੰਮ ਕਰਨ ਵਾਲਾ ਦਿਹਾੜੀ ਵਾਲਾ ਬੰਦਾ ਹੈ, ਜੋ ਕੰਮਕਾਰ ਕਰਦਾ ਹੈ ਉਹ ਆਪਦੀ ਵੀਡੀਓ ਪਾਉਂਦਾ, ਉਹ ਲੋਕ ਉਹਨੂੰ ਪਸੰਦ ਕਰਨ ਲੱਗ ਗਏ। ਪਸੰਦ ਉਹਨੂੰ ਤਾਂ ਕਰਦੇ ਹੈ, ਉਹਦੀ ਹਿੰਦੀ ਤੇ ਪੰਜਾਬੀ ਮਿਕਸ ਹੈ, ਉਹ ਬੜੀ ਅਜੀਬ ਜਿਹੀ ਲੱਗਦੀ ਹੈ। ਉਹ ਆਪਦੇ ਉਸੇ ਦੇ ਵਿੱਚ ਹੀ ਤੁਰਿਆ ਜਾਂਦਾ, ਮਸਤ ਹੈ ਬੰਦਾ ਕੰਮ 'ਚ, ਤਾਂ ਮਸ਼ਹੂਰ ਹੋ ਗਿਆ। ਸੋਸ਼ਲ ਮੀਡੀਆ ਦਾ ਜ਼ਮਾਨਾ, ਇਹ ਕਿਸੇ ਦੇ ਹੱਥ ਵੱਸ ਨਹੀਂ ਹੈਗਾ ਕਿ ਆਪਾਂ ਕਿਸੇ ਨੂੰ ਚੱਲਣ ਤੋਂ ਰੋਕ ਦਾਂਗੇ। ਇਹ ਸੋਸ਼ਲ ਮੀਡੀਆ ਦੀ ਖਾਸੀਅਤ ਹੈ।
ਵੀਡੀਓ ਪਾਓ, ਲੋਕਾਂ ਨੂੰ ਪਸੰਦ ਆ ਗਿਆ ਤਾਂ ਹੀਰੋ, ਨਹੀਂ ਜ਼ੀਰੋ। ਤਾਂ ਉਹਨੂੰ ਪਸੰਦ ਕਰਨ ਵਾਲੇ ਲੋਕ ਹੈ, ਕਿੰਨੇ ਲੋਕ ਉਹਦੇ ਹਮਾਇਤ 'ਚ ਕਮੈਂਟ ਕਰ ਰਹੇ ਆ। ਕੋਈ ਵੀ ਵੀਡੀਓ ਆਉਂਦੀ ਹੈ, ਉਹਦੇ ਵਿੱਚ ਕਮੈਂਟ ਕਰ ਲਿਆ, ਕਮੈਂਟ ਜਿਹੜੇ ਕੀਤੇ ਹੁੰਦੇ ਲੋਕਾਂ ਨੇ, ਉਹ ਪੜ੍ਹ ਲਿਆ ਕਰੋ। ਅੱਧਾ ਰਿਜ਼ਲਟ ਤੁਹਾਨੂੰ ਕਮੈਂਟਾਂ ਦੇ ਵਿੱਚ ਹੀ ਹੈ ਜਿਹੜਾ ਉਹ ਮਿਲ ਜੂਗਾ। ਤਾਂ ਇਹ ਕਹਾਣੀ ਹੈ ਉਹ ਗੁਰੂ ਵਾਲੇ ਬਣੀਏ ਦੀ, ਨਾਮ ਮੈਂ ਤਾਂ ਭੁੱਲ ਗਿਆ ਕੀ ਨਾਮ ਆਗਾ। ਤਾਂ ਆਹ ਗੱਲਬਾਤ ਸੀ ਸਾਰੀ, ਬਾਕੀ ਵਿਚਾਰ ਤੁਸੀਂ ਆਪਣੇ ਕਮੈਂਟਾਂ ਦੇ ਵਿੱਚ ਰੱਖ ਸਕਦੇ ਹੋ।